ਹਾਂ, ਚਿੱਟੇ ਦੰਦ ਮੋਤੀਆਂ ਵਰਗੇ, ਹਾਸੇ ਚੋਂ ਖਿੜ ਖਿੜ ਫੁੱਲ ਪੈਂਦੇ ਵੇ। ਸਾਹ ਚੱਲਦੇ ਆ ਮੇਰੇ ਤੇ ਨਾਮ Bhaamal Saab ਲੈਂਦੇ। ਤੇਰੀ ਇੱਕ ਦੀਦ ਲਈ ਫਟੇ ਕਾਲਜਾ, ਸਬਰ ਵੇ ਨਹੀਂ ਹੁੰਦਾ। ਛੇਤੀ ਹੋ ਜਾਈਏ ਇੱਕ ਗੁਰੂ ਕਰੇ ਨਿਤ ਸੁਖ ਰਹਾਂ ਮੰਗਦੀ। ਹਾਏ ਨੀਂਦ ਹੀ ਲੁੱਟ ਕੇ ਲੈ ਗਿਆ ਸੱਜਣਾ ਅੱਲ੍ਹੜ ਕੁਆਰੀ ਦੀ। ਤੇਰੀ ਕਰ ਗਈ ਅੱਖ ਸ਼ੈਤਾਨੀ, ਹੁਣ ਤਾਂ ਖੈਰ ਨਹੀਂ ਲੱਗਦੀ। ਹਾਏ ਨੀਂਦ ਹੀ ਲੁੱਟ ਕੇ ਲੈ ਗਿਆ ਸੱਜਣਾ ਅੱਲ੍ਹੜ ਕੁਆਰੀ ਦੀ। ਤੇਰੀ ਕਰ ਗਈ ਅੱਖ ਸ਼ੈਤਾਨੀ, ਹੁਣ ਤਾਂ ਖੈਰ ਨਹੀਂ ਲੱਗਦੀ, ਹੁਣ ਤਾਂ ਖੈਰ ਨਹੀਂ ਲੱਗਦੀ ਵੇ। ਧੰਨਵਾਦ ਬਾਈ ਜੀ। ਜੇਕਰ ਮੇਰਾ ਗਾਣਾ ਇਹ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਲਾਈਕ ਕਮੈਂਟ ਕਰਨਾ ਨਾ ਭੁੱਲਿਓ ਅਤੇ ਨਾਲ ਦੀ ਨਾਲ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰੇ। ਧੰਨਵਾਦ ਜੀ। ਓਕੇ।